ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਉਹ ਮਾਣਮੱਤੀ ਸ਼ਖਸੀਅਤ ਜਸਵਿੰਦਰ ਭੱਲੇ ਦੀ। ਜਸਵਿੰਦਰ ਭੱਲਾ, ਇਹ ਨਾਮ ਸੁਣਨ ਦੇ ਸਾਰ ਹੀ ਤੁਹਾਡੇ ਸਾਹਮਣੇ ਕਈ ਫਿਲਮਾਂ ਅਤੇ ਜੋ ਨੱਬੇ ਦੇ ਦਹਾਕੇ ਦੇ ਨੇ ਉਹਨਾਂ ਨੂੰ ਸਨਕਾਟਾ ਵੀ ਯਾਦ ਆ ਜਾਂਦਾ ਹੋਵੇਗਾ। ਪਰ ਅੱਜ ਉਹ ਮਾਣਮੱਤੀ ਸ਼ਖਸੀਅਤ ਨੂੰ ਵਿਦਾਇਗੀ ਦੇਣ ਪੰਜਾਬ ਦੀਆਂ ਮਹਾਨ ਹਸਤੀਆਂ, ਸਿੰਗਰ, ਕਲਾਕਾਰ ਜਾਂ ਰਾਜਨੀਤੀ ਤੋਂ ਵੱਖ-ਵੱਖ ਅਦਾਰਿਆਂ ਤੋਂ ਲੋਕ ਵੀ ਪਹੁੰਚੇ ਹੋਏ ਸੀ। ਪਰ ਇਸ ਵਕਤ ਗੱਲ ਕਰਨ ਵਾਲੀ ਇਹ ਹੈ ਕਿ ਜਸਵਿੰਦਰ ਭੱਲਾ ਉਹ ਇਨਸਾਨ ਸੀ ਜਿਸ ਨੇ ਪੰਜਾਬ ਦੀ ਰਾਜਨੀਤੀ 'ਤੇ ਵਿਅੰਗ ਵੀ ਕੀਤੇ ਅਤੇ ਉਸ ਦੇ ਨਾਲ ਉਹਨੂੰ ਸਿੱਧੇ ਰਾਹ ਲਿਆਉਣ ਦੀ ਕੋਸ਼ਿਸ਼ ਵੀ ਕੀਤੀ। ਪਰ ਅੱਜ ਜੇ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਦੇ ਕਿੰਨੇ ਹੀ ਕਲਾਕਾਰ ਨੇ ਜੋ ਵਿਅੰਗ ਕਰਨ ਤੋਂ ਵੀ ਡਰਦੇ ਨੇ। ਪਰ ਜਸਵਿੰਦਰ ਭੱਲੇ ਦੇ ਸਨਕਾਟਿਆਂ ਨੇ ਕਈ ਰਾਜਨੀਤਿਕ ਲੀਡਰਾਂ ਦੇ ਕੰਨਾਂ ਦੇ ਵਿੱਚ ਇਹੋ ਜਿਹਾ ਸਨਕਾਟਾ ਵਜਾਇਆ ਕਿ ਉਹਨਾਂ ਨੂੰ ਵਾਪਸ ਸਹੀ ਕੰਮਾਂ ਵੱਲ ਮੁੜਨਾ ਪਿਆ। ਗਿੱਪੀ ਗਰੇਵਾਲ ਦੇ ਨਾਲ ਕੀਤੀਆਂ ਹੋਈਆਂ ਵੱਖ-ਵੱਖ ਫਿਲਮਾਂ ਜਾਂ ਗੱਲ ਕਰੀਏ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ, ਤਾਂ ਜਦੋਂ ਉਹਦਾ ਜਵਾਬ ਆਉਂਦਾ ਸੀ ਤਾਂ ਇੱਕ ਵੱਖਰੀ ਹੀ ਮੁਸਕਾਨ, ਵੱਖਰਾ ਹੀ ਹਾਸਾ ਦਰਸ਼ਕਾਂ ਦੇ ਚਿਹਰਿਆਂ 'ਤੇ ਹੁੰਦਾ ਸੀ। ਜਸਵਿੰਦਰ ਭੱਲੇ ਦੀਆਂ ਇਹ ਸਾਰੀਆਂ ਯਾਦਾਂ ਤੁਹਾਨੂੰ ਕਿੱਦਾਂ ਲੱਗਦੀਆਂ ਨੇ, ਤੁਸੀਂ ਵੀ ਲਿਖਿਓ। ਪਰ ਮੈਂ ਅੱਜ ਨਾਲ ਦੀ ਨਾਲ ਗੱਲ ਕਰਾਂ, ਯੂਕੇ ਤੋਂ ਪਹੁੰਚੇ ਹੋਏ ਢੇਸੀ ਸਾਹਿਬ ਅਤੇ ਹੋਰ ਲੱਖਾਂ ਹੀ ਚਿਹਰੇ ਤੁਹਾਨੂੰ ਦਿਖ ਰਹੇ ਹੋਣਗੇ, ਪਰ ਇਸ ਤੋਂ ਬਾਅਦ ਉਹ ਇਨਸਾਨ ਨਹੀਂ ਦਿਖੇਗਾ ਜੋ ਪੰਜਾਬ ਦੇ ਚਿਹਰਿਆਂ 'ਤੇ ਹਾਸਾ ਲੈ ਕੇ ਆਇਆ ਜਾਂ ਗੱਲ ਕਰੀਏ ਵਿਅੰਗ ਦੇ ਨਾਲ ਸਰਕਾਰਾਂ ਨੂੰ ਵੀ ਸਿੱਧਾ ਕਰਦਾ ਰਿਹਾ। ਇਸ ਵਕਤ ਤੁਸੀਂ ਦੇਖ ਰਹੇ ਹੋ ਐਮ ਪੀ ਸਦੀਕ ਜੀ ਨੇ ਅਤੇ ਹੋਰ ਜਾਖੜ ਸਾਹਿਬ ਅਤੇ ਤੁਸੀਂ ਬੇਅੰਤ ਰਾਜਨੀਤਿਕ ਸ਼ਖਸੀਅਤਾਂ ਨੂੰ ਵੀ ਇੱਥੇ ਦੇਖੋਗੇ। ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਦੇ ਵਿਚਾਰ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਗਿੱਪੀ ਗਰੇਵਾਲ ਦੇ ਨਾਲ ਨਾਲ ਗੱਲ ਕਰੀਏ ਤਾਂ ਹੋਰ ਵੀ ਮਾਣਮੱਤੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸੀ। ਐਮੀ ਵਿਰਕ, ਪੰਮੀ ਬਾਈ ਤੋਂ ਲੈ ਕੇ ਪੰਜਾਬ ਦੇ ਹੋਰ ਕਈ ਮਸ਼ਹੂਰ ਕਲਾਕਾਰ ਪਹੁੰਚੇ ਹੋਏ ਸੀ ਅਤੇ ਉਹਨਾਂ ਦਾ ਪਹੁੰਚਣਾ ਵੀ ਬਣਦਾ ਹੈ। ਪਰ ਅੱਜ ਗੱਲ ਕਰੀਏ ਇਹਦੇ ਨਾਲ ਇਸ ਤੋਂ ਬਾਅਦ ਹੁਣ ਕਿੱਦਾਂ ਦਾ ਰਹੇਗਾ ਫਿਲਮਾਂ ਦਾ ਮਾਹੌਲ, ਅਤੇ ਪਰ ਉਸ ਤੋਂ ਵੀ ਪਹਿਲਾਂ ਗੱਲ ਹੈ ਕਿ ਪਰਿਵਾਰ ਦਾ ਮਾਹੌਲ ਕਿੱਦਾਂ ਦਾ ਰਹੇਗਾ। ਇਹ ਤੁਸੀਂ ਜੋ ਚਿਖਾ ਦੇਖ ਰਹੇ ਹੋ, ਇਹ ਚਿਣੀ ਜਾ ਚੁੱਕੀ ਹੈ ਅਤੇ ਇਸ ਤੋਂ ਬਾਅਦ ਉਹਨੂੰ ਲਾਂਬੂ ਵੀ ਲੱਗ ਚੁੱਕਿਆ ਹੈ। ਇੱਕ ਸਦੀਵੀ ਵਿਛੋੜਾ, ਇੱਕ ਉਹ ਵਿਛੋੜਾ ਪੈਣ ਜਾ ਰਿਹਾ ਜੋ ਫਿਰ ਕਦੇ ਵੀ ਮੇਲ ਨਹੀਂ ਹੋਣਾ। ਇੱਕ ਕਲਾਕਾਰ, ਪੰਜਾਬ ਨੂੰ, ਪੰਜਾਬੀਅਤ ਨੂੰ ਸਲਾਮ ਕਰਨ ਵਾਲਾ, ਪੰਜਾਬੀ ਦੀ ਗੱਲ ਕਰਨ ਵਾਲਾ ਅੱਜ ਸਾਤੋਂ ਰੁਖਸਤ ਹੋ ਰਿਹਾ ਅਤੇ ਉਹਦੇ ਸਾਥੀ ਕਲਾਕਾਰ ਜੋ ਸ ਜੋ ਸਨਕਾਟੇ ਦੇ ਵਿੱਚ ਤੁਸੀਂ ਦੇਖੇ ਨੇ, ਉਹ ਵੀ ਇਸ ਵਕਤ ਨਾਲ ਖੜ੍ਹੇ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਤੋਂ ਬਾਅਦ ਇਹ ਕਲਾਕਾਰ ਸਾਨੂੰ ਨਹੀਂ ਮਿਲੇਗਾ।
ਪੁਖਰਾਜ, ਗੇੜਾ ਦਿਓ ਆ, ਚੱਪਲਾਂ ਲਾ ਲੈ ਪੁਖਰਾਜ।
ਪਿੱਛੇ ਹੋ ਜਾਓ ਜੀ ਸਾਰੇ, ਹੁਣ ਨੀਚੇ ਹੋ ਜਾਓ, ਥੱਲੇ ਹੋ ਜਾਓ।